ਮੇਰੀਆਂ ਦੋ ਆਤਾਂ ਪਹਿਲਾਂ ਮੈਂ ਹੱਥ ਮੰਨਦਾ ਫਿਰ ਹੱਥ ਤੋੜਦਾ ਮੇਰੇ ਸਹੂਲ ਹੈ ਪਲੀਜ਼ ਆ ਚਾਰ ਪੰਜ ਜਣੇ ਆ ਉਰੇ ਹਸਲਾ ਹਸਲਾ ਚੱਕੀ ਫਿਰਦੇ ਦੋ ਜਣੇ ਬਾਹਰ ਕੱਢ ਤੇ ਪੁਲਿਸ ਪ੍ਰਸ਼ਾਸਨ ਦੀ ਬੇਨਤੀ ਹੈ ਆ ਇੰਨੇ ਲੋਕ ਆਏ ਕੋਈ ਕਿੱਥੋਂ ਆਇਆ ਕੋਈ ਕਿੱਥੋਂ ਆਇਆ ਮੇਰੀ ਬੇਨਤੀ ਹੈ ਪਲੀਜ਼ ਇਹਨਾਂ ਦਾ ਮਾਹੌਲ ਖਰਾਬ ਨਾ ਕਰੋ ਅਗਰ ਜੇ ਬਾਹਰਲੇ ਖਰਾਬ ਹੋ ਗਏ ਸੋ ਨੂੰ ਗਰਾਊਂਡ 'ਤੇ ਜਗ੍ਹਾ ਨਹੀਂ ਲੱਭਣੀ ਪੰਜ ਛੇ ਬੰਦੇ ਐ ਮੇਰੀ ਬੇਨਤੀ ਐ ਤਿੰਨ ਵਾਰ ਕਰਦੇ ਦੋ ਰਹਿ ਗਏ ਇੱਜਤ ਨਾਲ ਬਾਹਰ ਨਿਕਲ ਜਾਓ ਲੋਕਾਂ ਦਾ ਅੰਜੋਏ ਕਰਨ ਦਾ ਟਾਈਮ ਐ ਖਰਾਬ ਨਾ ਕਰੋ ਮੇਰੀ ਬੇਨਤੀ ਐ ਅਗਰ ਇਹੀ ਕਰੋਗੇ ਮੇਰੇ ਕੋਲ ਨੀਓ ਪੁਲਿਸ ਨੂੰ ਖੁੱਲੀ ਛੁੱਟੀ ਐ ਤੇ ਬਾਹਮਾ ਟੁੱਟਣਗੀਆਂ ਯਾਦ ਰੱਖਿਓ ਪਲੀਜ਼ ਯਾਰ ਇੰਨੀ ਦੂਰ ਦੂਰ ਚੱਲ ਕੇ ਇਹਨਾਂ ਦਾ ਕੀ ਕਸੂਰ ਐ ਤੁਸੀਂ ਪੰਜ ਬੰਦੇ ਨੇ ਠੇਕਾ ਲੈ ਲਿਆ ਪੂਰੇ ਸੜਕ ਇੱਕ ਪੈਸੇ ਦਾ ਵੀ ਯੋਗਦਾਨ ਨਹੀਂ ਇੱਕ ਸਿੰਗਲ ਪੈਣੀ ਠੀਕ ਹੈ ਜਿਨ੍ਹਾਂ ਨੇ ਆ ਬੈਠੇ ਚਪਚਾਪ 5-5 ਲੱਖ ਰੁਪਏ ਜਿਨ੍ਹਾਂ ਨੇ ਦਿੱਤਾ ਹੈ ਨਾ ਸੋਸਰੀ ਕੱਖ ਚ ਪਾਏ ਨਹੀਂ ਰੜਕਵੇ ਇਹ ਖਾਨਦਾਨ ਦੀ ਨਿਸ਼ਾਨੀ ਹੁੰਦੀ ਹੈ ਤੁਸੀਂ ਲਾ ਕੇ ਯਾਰ ਦੋ ਲੰਡੇ ਜੇ ਆ ਲੱਖ ਬੰਦੇ ਨੂੰ ਤੁਸੀਂ ਤੰਗਰ ਲਗੇ ਹੋ ਇਹ ਛੋਡੇ ਚ ਕੋਈ ਇਨਸਾਨੀਅਤ ਹੈ ਮੈਂ ਫੇਰ ਉਹੀ ਗੱਲ ਕਹਿਣਾ ਪਹਿਲਾਂ ਹੱਥ ਛੋੜਦਾ ਫੇਰ ਤੋੜਦਾ ਹੁਣ ਜੋੜ ਰਿਆਂ ਹੁਣ ਪੁਲਿਸ ਦੇਖੂਗੀ 100 ਬੰਦਾ ਹੋ ਰਾ ਗਿਆ ਆਪਦੀ ਇੱਜ਼ਤ ਦਾ ਆਪ ਜ਼ਿੰਮੇਵਾਰ ਹੈ ਮੇਰੀ ਫੇਰ ਬੇਨਤੀ ਹੈ ਮੈਂ ਤੇ ਆ ਲੋਕਾਂ ਲਈ ਮੇਰੀ ਤੇ ਜਾਨ ਵੀ ਹਜ਼ਰ ਹੈ ਜਿਹੜੇ ਇੱਥੇ ਆਏ ਆ ਬਹੁਤ ਬਹੁਤ ਸ਼ੁਕਰੀਆ ਜੇ ਇਹ ਗੁੱਸੇ ਹੋਗੇ ਨਾ ਫੇਰ ਲੱਖ ਦੀ ਲਹਨ ਤੇ ਸਾਡੇ ਦੀ ਇਹਨਾਂ ਨੂੰ ਗੁੱਸੇ ਨਹੀਂ ਹੋਣ ਦਿੰਦਾ ਮੈਂ ਚਾਹੇ ਸੋਨੂੰ ਖੁਦਾ ਫੜ ਕੇ ਬਾਹਰ ਕੱਢਣਾ ਪਵੇ ਹੁਣ ਜਿਹੜਾ ਅੰਦਰ ਸੈਲਫੀ ਲੈਣ ਬੜੂਗਾ ਜਾਂ ਅਸਲ ਲੈ ਕੇ ਬੜਿਆ ਉਹ ਆਪਣੀ ਜਿੱਤ ਦਾ ਪਜ਼ੁੰਮੇਦਾਰ ਹੈ ਇਹ ਮੇਰੀ ਲਾਸਟ ਸਪੀਚ ਹੈ ਹੁਣ ਤੋਂ ਬਾਅਦ ਕੋਈ ਨਹੀਂ ਬੋਲੂਗਾ ਬਹੁਤ ਬਹੁਤ ਸ਼ੁਕਰੀਆ ਪਸੰਦ ਹੈ ਤੇ ਕਿਦਾਂ ਬੈਠੇ ਆ ਯਾਰ ਮੈਂ ਕਿਸੇ ਕੱਪ ਤੇ ਨਹੀਂ ਦੇਖਿਆ ਜਿੱਦਾਂ ਇੱਥੇ ਦੇਖਦੇ ਆ ਕਦੇ ਜਾਲ ਨਹੀਂ ਹੁੰਦਾ ਕਿਉਂਕਿ ਕੱਪ ਇਹਨਾਂ ਲੋਕਾਂ ਦਾ ਜੇ ਇਹ ਆਂਦੇ ਤਾਂ ਕੱਪ ਹੈ ਅਸੀਂ ਕੱਪ ਰਾਜਸਥਾਨ ਚ ਕਰਾਵਾਂਗੇ ਜਾ ਕੇ ਜੇ ਇਹ ਹਾਲਾਤ ਰੇ ਹਣੋ हट ਜਾਣਗੇ ਕਬੱਡੀ ਦੇ ਪਹਿਲਾਂ ਹੀ ਬਹੁ ਮਾੜੇ ਦਿਨ ਚੱਲਦੇ ਆ ਬੇਨਤੀ ਹੈ ਪਲੀਜ਼ ਪਤ ਨਹੀਂ 2 ਸਾਲ 3 ਸਾਲ ਹੈ ਮੈਨੂੰ ਲੱਗਦਾ ਆਪਣੇ ਹੁੰਦੇ ਹੁੰਦੇ ਹੀ ਖਤਮ ਹੋ ਜਾਣੀ ਜੇ ਇਦਾਂ ਦੇ ਇਹ ਟੈਂਪੂ ਜੇ ਪੰਜ ਸੱਤ ਹੋਰ ਹੋ ਗਏ